ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਟਾ ਆਪਾਂ ਛਾਣ ਲਿਆ ਜੀ ਤੇ ਆਪਾਂ ਮੂਲੀ ਵਾਲੀ ਰੋਟੀ ਬਣਾਉਣੀ ਹੈ ਜੀ। ਆਪਾਂ ਜਿਹੜਾ ਪਾਲਕ, ਮੇਥੇ, ਮੇਥੀ, ਧਨੀਆ, ਉਹ ਸਾਰਾ ਕੁਝ ਪਹਿਲਾਂ ਆਪਾਂ ਆਟੇ ਦੇ ਵਿੱਚ ਹੀ ਗੁੰਨ ਲਾਂਗੇ ਜੀ। ਤੇ ਮੂਲੀ ਹੈ ਜਿਹੜੀ ਜੀ, ਉਹ ਆਪਾਂ ਜਦੋਂ ਰੋਟੀ ਨੂੰ ਵੇਲਾਂਗੇ ਉਦੋਂ ਐਡ ਕਰਾਂਗੇ। ਹਾਂਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਜਿਹੜਾ ਆਟਾ ਉਹ ਗੁੰਨ ਕੇ ਤਿਆਰ ਕਰ ਲਾਂਗੇ। ਆਪਾਂ ਇਹਦੇ ਵਿੱਚ ਨੂਣ ਮਿਰਚ ਵਗੈਰਾ ਕੁਛ ਨਹੀਂ ਪਾਉਣਾ ਹੈਗਾ ਜੀ। ਜਦੋਂ ਆਪਾਂ ਰੋਟੀ ਵੇਲਾਂਗੇ, ਜਦੋਂ ਉਹਦੇ ਵਿੱਚ ਮੂਲੀ ਪਾਵਾਂਗੇ, ਉਦੋਂ ਹੀ ਫਿਰ ਵਿੱਚ ਆਪਾਂ ਨੂਣ ਮਿਰਚ ਜਿਹੜਾ ਪਾਉਣਾ ਉਹ ਥੋੜ੍ਹਾ ਥੋੜ੍ਹਾ ਪਾ ਲਾਂਗੇ। ਸਾਰੇ ਭੈਣ ਭਰਾ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ ਜੀ, ਤੇ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਸਾਰੇ ਭੈਣ ਭਰਾਵਾਂ ਨੂੰ ਵੀਡੀਓ ਲਾਈਕ ਕਰਨੀ, ਕਮੈਂਟ ਕਰਨਾ। ਤੇ ਜਿਹੜੇ ਨਵੇਂ ਨੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਨੇ, ਉਹ ਜੀ ਵੀਡੀਓ ਨੂੰ, ਜੇ ਵੀਡੀਓ ਉਹਨਾਂ ਦੇ ਮੂਹਰੇ ਆ ਗਈ, ਕਈ ਵਾਰੀ ਆਪਣੇ ਵੀ ਸਾਹਮਣੇ ਨਾ ਕਈ ਵਾਰੀ ਕਿਸੇ ਨਵੇਂ ਚੈਨਲ ਵਾਲੇ ਦੀ ਆ ਜਾਂਦੀ ਹੈ, ਆਪਾਂ ਔਨ ਕਰ ਲੈਂਦੇ ਹੁੰਦੇ ਹਾਂ, ਦੇਖ ਲੈਂਦੇ ਹੁੰਦੇ ਹਾਂ ਤੇ ਸਬਸਕ੍ਰਾਈਬ ਵੀ ਕਰ ਦਈਦਾ ਜੀ, ਲਾਈਕ ਵੀ ਕਰ ਦਈਦਾ। ਤੇ ਜੇ ਕੋਈ ਨਵਾਂ ਭੈਣ ਭਰਾ ਆਪਣੀ ਵੀਡੀਓ ਨੂੰ ਦੇਖ ਰਿਹਾ ਜੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਪੁਰਾਣੇ ਭੈਣ ਭਰਾਵਾਂ ਨੂੰ ਤਾਂ ਪਤਾ ਹੀ ਹੈ ਜੀ, ਉਹ ਤਾਂ ਸਾਰੇ ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਆਪਾਂ ਨੂੰ ਸਾਰੇ ਸਪੋਰਟ ਕਰਦੇ ਨੇ ਜੀ। ਸਾਰੇ ਭੈਣ ਭਰਾ ਪਿਆਰ ਕਰਦੇ ਨੇ ਜੀ, ਇਸੇ ਤਰ੍ਹਾਂ ਸਪੋਰਟ ਬਣਾਈ ਰੱਖਿਓ ਜੀ। ਲਓ ਜੀ, ਆਟਾ ਆਪਾਂ ਨੇ ਗੁੰਨ ਕੇ ਕਰ ਲਿਆ ਤਿਆਰ ਤੇ ਤਵਾ ਰੱਖਦੇ ਹਾਂ ਜੀ ਗਰਮ ਹੋਣ ਵਾਸਤੇ। ਲਓ ਜੀ, ਗੈਸ ਆਪਾਂ ਕਰਦੇ ਹਾਂ ਔਨ, ਤਵਾ ਰੱਖਦੇ ਹਾਂ ਗਰਮ। ਲਓ ਜੀ, ਤਵੇ ਦਾ ਆਪਾਂ ਲਾ ਦਿੰਦੇ ਹਾਂ ਕਵਰ। ਲਓ ਜੀ, ਆਟਾ ਆਪਾਂ ਨੇ 5-7 ਮਿੰਟ ਵਾਸਤੇ ਰੈਸਟ ਤੇ ਰੱਖਤਾ ਸੀਗਾ। ਹੁਣ ਆਪਾਂ ਆਟੇ ਨੂੰ ਦੁਬਾਰੇ ਦੇ ਲਾਂਗੇ ਮੁੱਕੀ। ਮੈਂ ਇਹ ਵੀ ਰੋਟੀਆਂ ਦੇ ਵਿੱਚ ਨਾ ਵੀ ਜਿਵੇਂ ਕੱਲੇ ਮੇਥੇ ਨੇ ਜਾਂ ਕੱਲੀ ਮੇਥੀ ਨਹੀਂ ਪਾਉਂਦੀ, ਮੈਂ ਮਿਕਸ ਹੀ ਪਾਉਣੀ ਹੁੰਦੀ ਹਾਂ, ਮੇਥੇ, ਮੇਥੀ, ਪਾਲਕ, ਧਨੀਆ। ਲਓ ਜੀ, ਆਪਾਂ ਸਟੈਂਡ ਕਰਦੇ ਆ ਨੇੜੇ ਨੂੰ।
ਸਵੇਰ ਦਾ ਟਾਈਮ ਆ ਜੀ, ਆਪਾਂ ਨੂੰ ਹੈਗੀ ਥੋੜ੍ਹੀ ਜਿਹੀ ਕਾਹਲੀ। ਕਈ ਵਾਰੀ ਜੀ ਕਾਹਲੀ ਹੋ ਜਾਂਦੀ ਆ ਤੇ ਕਈ ਵਾਰੀ ਆਪਾਂ ਆਰਾਮ ਨਾਲ ਵੀਡੀਓ ਬਣਾ ਲੈਂਦੇ। ਤੇ ਹੁਣ ਆਪਾਂ ਰੋਟੀ ਆ ਜਿਹੜੀ ਉਹਨੂੰ ਵੇਲ ਕੇ ਕਰ ਲਾਂਗੇ ਤਿਆਰ। ਲਓ ਜੀ, ਪਾਲਕ ਮੇਥੀ ਧਨੀਆ ਵਿੱਚ ਪਾ ਲਿਆ ਜੀ, ਫਿਰ ਆਪਣਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਹੋ ਗਿਆ ਸੌਖਾ। ਲਓ ਜੀ, ਰੋਟੀ ਆਪਾਂ ਪੂਰੀ ਵੇਲ ਲਈ ਵੱਡੀ। ਤੇ ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਜੀ ਥੋੜ੍ਹੀ ਥੋੜ੍ਹੀ ਤਾਂ ਮਿਰਚ ਲਾਵਾਂਗੇ, ਜਿੰਨੀ ਕੁ ਆਪਾਂ ਨੂੰ ਲੋੜ ਆ। ਥੋੜ੍ਹਾ ਥੋੜ੍ਹਾ ਲਾਵਾਂਗੇ ਨਮਕ, ਥੋੜ੍ਹਾ ਜਿਹਾ ਆਪਾਂ ਲਾਵਾਂਗੇ ਜੀ ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਇਹਨੂੰ ਲਾਵਾਂਗੇ ਕਾਲੀ ਮਿਰਚ। ਉਹਦੀ ਜਿੰਨਾ ਕੁ ਆਪਾਂ ਨੂੰ ਲੋੜ ਸੀ ਆਪਾਂ ਲਾ ਲਿਆ ਓਨਾ ਕੁ ਮਸਾਲਾ। ਹੁਣ ਆਪਾਂ ਇਹਦੇ ਵਿੱਚ ਮੂਲੀ ਆ ਜਿਹੜੀ ਜੀ ਉਹ ਐਡ ਕਰਾਂਗੇ। ਤੇ ਮੂਲੀ ਨੂੰ ਆਪਾਂ ਘੁੱਟ ਕੇ ਉਹਦਾ ਜਿਹੜਾ ਪਾਣੀ ਹੈ ਜੀ ਉਹ ਕੱਢ ਦਾਂਗੇ, ਨਹੀਂ ਫਿਰ ਜੇ ਵਿੱਚ ਪਾਣੀ ਹੋਵੇ ਤੇ ਆਪਾਂ ਨੂੰ ਰੋਟੀ ਵੇਲਣ ਵੇਲੇ ਮੁਸ਼ਕਲ ਆਉਂਦੀ ਹੈ। ਜੇ ਆਪਾਂ ਆਟੇ 'ਚ ਗੁੰਨਣੀਆਂ ਹੁੰਦੀਆਂ ਨੇ ਜੀ ਮੂਲੀਆਂ, ਫੇਰ ਆਪਾਂ ਪਾਣੀ ਸਣੀ ਗੁੰਨ ਲੈਂਦੇ ਹੁੰਦੇ ਹਾਂ। ਲਓ ਜੀ, ਆਪਾਂ ਐਡ ਕਰ ਲਈ ਮੂਲੀ। ਬੜ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਮੋੜ ਲਾਂਗੇ। ਹੱਥ ਹੋ ਗਏ ਸੀਗੇ ਜੀ ਮੂਲੀ ਨਾਲ ਗਿੱਲੇ ਜੇ, ਆਪਾਂ ਸਾਫ਼ ਕਰ ਲੈਂਦੇ ਹਾਂ। ਕਿੰਨੇ ਮਰਜ਼ੀ ਚਮਚੇ ਚਮਚੇ ਲਾਈ ਜਾਓ ਜੀ, ਹੱਥ ਬਿਨਾਂ ਨਹੀਂ ਗੱਲ ਬਣਦੀ। ਥੋੜ੍ਹਾ ਜਿਹਾ ਆਪਾਂ ਇਹਨੂੰ ਹੱਥ ਨਾਲ ਵਧਾ ਲਾਂਗੇ। ਆਪਾਂ ਦੋ ਰੋਟੀਆਂ ਵੇਲ ਕੇ ਉਹਨਾਂ ਦੇ ਵੀ ਵਿਚਾਲੇ ਪਾ ਕੇ ਬਣਾ ਸਕਦੇ ਹਾਂ। ਤੇ ਆਪਾਂ ਨੂੰ ਜਿਹੜਾ ਤਰੀਕਾ ਜੀ ਲੱਗਿਆ ਸੌਖਾ ਜਿਹਾ, ਆਪਾਂ ਬਸ ਉਹੀ ਬਣਾਇਆ। ਲਓ ਜੀ, ਹਲਕੇ ਹਲਕੇ ਹੱਥਾਂ ਨਾਲ ਵੇਲਾਂਗੇ, ਜ਼ਿਆਦਾ ਆਪਾਂ ਪ੍ਰੈਸ਼ਰ ਨਹੀਂ ਪਾਉਣਾ ਹੈਗਾ ਜੀ। ਜੇ ਆਪਾਂ ਨੂੰ ਲੱਗੂਗਾ ਤਾਂ ਆਪਾਂ ਉੱਤੇ ਸੁੱਕਾ ਆਟਾ ਪਾ ਲਾਂਗੇ। ਲਓ ਜੀ, ਸਾਰੇ ਭੈਣ ਭਰਾ ਜੀ ਇਸੇ ਤਰ੍ਹਾਂ ਕਰਦੇ ਰਹੋ ਸਪੋਰਟ ਆਪਾਂ ਨੂੰ।
ਲਓ ਜੀ, ਤੇ ਆਪਣਾ ਇੱਧਰ ਤਵਾ ਵੀ ਹੋ ਚੁੱਕਿਆ ਜੀ ਗਰਮ। ਆਪਾਂ ਜੀ ਉੱਪਰ ਐਡ ਕਰ ਦਾਂਗੇ ਇਹਦੇ ਪਰੌਂਠਾ। ਲਓ ਜੀ, ਪਰੌਂਠਾ ਆਪਣਾ ਬਣ ਰਿਹਾ ਤੇ ਨਾਲ ਦੀ ਨਾਲ ਆਪਾਂ ਦੂਸਰਾ ਪਰੌਂਠਾ ਜਿਹੜਾ ਜੀ ਉਹ ਵੀ ਕਰ ਲਾਂਗੇ ਤਿਆਰ। ਇਸ ਤਰ੍ਹਾਂ ਆਪਣੇ ਪਰੌਂਠੇ ਨੇ ਜਿਹੜੇ ਜੀ ਉਹ ਜਲਦੀ ਜਲਦੀ ਬਣ ਜਾਣਗੇ। ਲਓ ਜੀ, ਆਪਾਂ ਨੇ ਨਾਲ ਦੀ ਨਾਲ ਦੂਸਰਾ ਪਰੌਂਠਾ ਵੀ ਕਰ ਲਿਆ ਤਿਆਰ। ਇਸ ਤਰ੍ਹਾਂ ਆਪਣੇ ਪਰੌਂਠੇ ਨੇ ਜਿਹੜੇ ਜੀ ਉਹ ਜਲਦੀ ਜਲਦੀ ਬਣ ਜਾਂਦੇ ਨੇ। ਤੁਸੀਂ ਇਹਨੂੰ ਤਵੇ ਦੇ ਉੱਪਰ ਘਿਓ ਲਾਉਣਾ ਚਾਹੁੰਦੇ ਹੋ, ਲਾ ਸਕਦੇ ਹੋ। ਮੈਂ ਪਰੌਂਠੇ ਆਪਣੇ ਲਈ ਬਣਾ ਰਿਹਾ ਜੀ, ਬੱਚਿਆਂ ਨੂੰ ਆਪਾਂ ਉੱਪਰੇ ਲਾ ਦਿੰਦੇ ਹੁੰਦੇ ਹਾਂ। ਤੇ ਮੈਂ ਇਹਨੂੰ ਬਸ ਨੀਚੇ ਤਾਰ ਕੇ ਇੱਕ ਸਾਈਡ ਤੋਂ ਚੋਪੜ ਲੂੰਗੀ ਜੀ। ਲਓ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਹੈ। ਆਪਾਂ ਦੂਸਰਾ ਪਰੌਂਠਾ ਜਿਹੜਾ ਉਹ ਐਡ ਕਰ ਦਾਂਗੇ। ਲਓ ਜੀ, ਪਰੌਂਠੇ ਨੂੰ ਆਪਾਂ ਦੇਸੀ ਘਿਓ ਲਾਵਾਂਗੇ। ਦੇਖੋ ਜੀ, ਕਿੰਨਾ ਵਧੀਆ ਹੈ, ਨਰਮ ਨਰਮ ਕੂਲਾ ਕੂਲਾ ਆਪਣਾ ਬਣਿਆ ਪਰੌਂਠਾ। ਲਓ ਜੀ, ਆਪਾਂ ਸਾਰੇ ਪਰੌਂਠੇ ਇਸੇ ਤਰ੍ਹਾਂ ਬਣਾ ਕੇ ਕਰ ਲਾਂਗੇ ਤਿਆਰ। ਤੇ ਸਾਰੇ ਭੈਣ ਭਰਾ ਜੀ ਆਪਣੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਪਿਆਰ ਸਪੋਰਟ ਬਣਾਈ ਰੱਖਿਓ ਜੀ।